ਕਿ ਹਰਿਆਣੇ 'ਚ ਤੇ ਦਿੱਲੀ 'ਚ ਬਿਲਕੁਲ ਬਾਜੀ ਪਲਟੀ ਪਈ ਆ, ਯੂਪੀ ਤੇ ਛੱਡ ਦਿਓ। ਇਸੇ ਕਰਕੇ ਹੀ ਸਵਾਤੀ ਮਾਲੀਵਾਲ ਦੇ ਮਾਮਲੇ 'ਚ ਜੇ ਤੁਸੀਂ ਵੇਖੋਗੇ, Delhi Police ਜਾਂ ਉੱਥੋਂ ਦਾ ਪ੍ਰਸ਼ਾਸਨ ਹੈ ਜਿਹੜਾ ਬਈ ਉਹ ਤੇਜ਼ੀ ਨਾਲ ਕੰਮ ਕਰ ਰਿਹਾ। ਜਿਸ ਤਰ੍ਹਾਂ ਸਵਾਤੀ ਮਾਲੀਵਾਲ ਦਾ ਮਾਮਲਾ ਮੀਡੀਆ 'ਚ ਉਭਾਰਿਆ ਗਿਆ, ਉੱਭਰਨਾ ਵੀ ਚਾਹੀਦਾ ਜੇ ਬਦਤਮੀਜ਼ੀ ਕਿਸੇ ਨੇ ਕੀਤੀ ਹੈ, ਕਿਸੇ ਨਾਲ ਧੱਕਾ ਹੋਇਆ, ਪਰ ਉਹ ਪ੍ਰਮਾਣਿਤ ਹੋਣਾ ਚਾਹੀਦਾ, ਪਹਿਲਾਂ ਸਾਬਤ ਹੋਣਾ ਚਾਹੀਦਾ ਹੈ। ਫਿਰ ਉਸ ਤੋਂ ਬਾਅਦ ਜਿਸ ਤਰ੍ਹਾਂ ਗੋਦੀ ਮੀਡੀਆ ਨੇ ਚਲਾਇਆ, ਫਿਰ ਉਸ ਤੋਂ ਬਾਅਦ ਸਵਾਤੀ ਮਾਲੀਵਾਲ ਜਿਸ ਤਰ੍ਹਾਂ ਕੁਝ ਘੰਟੇ ਦੀ ਖਾਮੋਸ਼ੀ ਤੋਂ ਬਾਅਦ ਵਾਪਸ ਆਉਂਦੇ ਆ, ਮੈਡੀਕਲ ਹੁੰਦਾ, ਰਾਤੋਂ ਰਾਤ ਨੋਟਸ ਨਿਕਲਦੇ ਆ, ਕਾਰਵਾਈਆਂ ਪੈਂਦੀਆਂ ਤੇ ਅਖੀਰ ਵੈਭਵ ਕੁਮਾਰ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਤਾਂ ਮੇਰਾ ਮੰਨਣਾ ਇਹੀ ਹੈ ਕਿ ਇਹ ਯਤਨ ਹੈ ਕਿ ਅਰਵਿੰਦ ਕੇਜਰੀਵਾਲ, ਜਿਸ ਨੇ ਕਾਫੀ ਭੜਥੂ ਪਾ ਦਿੱਤਾ ਸੀਗਾ, ਪੈਰਾਂ ਥੱਲੇ ਕਹਿ ਲਓ ਕਿ ਸੇਕ ਜਿਹੜਾ ਸੀਗਾ ਮਚਾ ਦਿੱਤਾ ਸੀ ਭਾਜਪਾ ਦੇ, ਕਿ ਕਿਸੇ ਤਰੀਕੇ ਨਾਲ ਅਰਵਿੰਦ ਕੇਜਰੀਵਾਲ ਨੂੰ ਬਈ ਨੱਥਿਆ ਜਾਵੇ। ਹੁਣ ਉੱਥੇ ਬੰਦ ਕਮਰੇ 'ਚ ਕੀ ਹੋਇਆ ਤੁਸੀਂ ਜਾਂ ਮੈਂ ਨਹੀਂ ਜਾਣਦੇ, ਕਿੰਨਾ ਕਾਰਨਾਂ ਕਰਕੇ ਹੋਇਆ ਅਸੀਂ ਨਹੀਂ ਜਾਣਦੇ, ਪਰ ਜਿਸ ਤਰ੍ਹਾਂ ਵਕਤ ਪੈ ਰਿਹਾ, ਜਿਸ ਤਰ੍ਹਾਂ ਘੇਰਾਬੰਦੀ ਹੋ ਰਹੀ ਹੈ, ਜਿਸ ਤਰ੍ਹਾਂ ਅਰਵਿੰਦ ਕੇਜਰੀਵਾਲ ਨੂੰ ਇਸ ਮਾਮਲੇ 'ਚ ਉਲਝਾਇਆ ਜਾ ਰਿਹਾ ਹੈ, ਤਾਂ ਕਿਤੇ ਨਾ ਕਿਤੇ ਲੱਗਦਾ ਹੈ ਕਿ ਵੈਭਵ ਤੋਂ ਬਾਅਦ ਘੇਰਾਬੰਦੀ ਜਿਹੜੀ ਅਸਲ 'ਚ ਹੋਏਗੀ ਤਾਂ ਉਹ ਸ਼ਾਇਦ ਮੇਰਾ ਮੰਨਣਾ ਹੈ ਕਿ ਅਰਵਿੰਦ ਕੇਜਰੀਵਾਲ, ਇਹੀ ਕਵਾਇਦ ਹੈ, ਇਹੀ ਕਵਾਇਦ ਹੈ। ਖੈਰ, ਕਿਉਂਕਿ ਚੋਣ ਵਿਸ਼ਲੇਸ਼ਣ ਆਪਣਾ ਕਾਫੀ ਲੰਬਾ ਹੋ ਗਿਆ ਸੀਗਾ, ਇਸ ਖਬਰ ਨੂੰ ਆਪਾਂ ਇੱਥੋਂ ਤੱਕ ਹੀ ਸੀਮਤ ਰੱਖਦੇ ਹਾਂ ਜਿੰਨੀ ਕੁ ਅਪਡੇਸ਼ਨ ਹੁਣ ਤੱਕ ਆਈ ਆ। ਤਾਂ ਦੇਖਦੇ ਹਾਂ ਕਿ ਅੱਗੇ ਇਸ ਮਾਮਲੇ ਦੇ ਵਿੱਚ ਕੀ ਬਣਦਾ ਹੈ, ਦੇਖਦੇ ਹਾਂ। ਰਾਘਵ ਚੱਢਾ ਪਹੁੰਚ ਗਏ ਆ ਬਿਲਕੁਲ ਦਿੱਲੀ 'ਚ, ਉਹ ਸੀਐਮ ਰਿਹਾਇਸ਼ ਤੇ ਗਏ ਆ। ਕਾਲਾ ਚਸ਼ਮਾ ਲਾਇਆ ਸੀ, ਗੋਰੇ ਗੋਰੇ ਮੁਖੜੇ ਪੇ ਕਾਲਾ ਕਾਲਾ ਚਸ਼ਮਾ, ਤੌਬਾ ਖੁਦਾ ਖੈਰ ਕਰੇ, ਖੂਬ ਹੈ ਕਰਿਸ਼ਮਾ। ਤਾਂ ਕਰਿਸ਼ਮਾ ਤੇ ਖੂਬ ਸੀਗਾ, ਉਹਨਾਂ ਦੇ ਗੋਰੇ ਗੋਰੇ ਮੁਖੜੇ ਤੇ ਕਾਲਾ ਕਾਲਾ ਚਸ਼ਮਾ ਜਿਹੜਾ ਉਹ ਜੱਚ ਰਿਹਾ ਸੀਗਾ। ਹੁਣ ਕਾਲੇ ਕਾਲੇ ਚਸ਼ਮੇ ਨੂੰ ਉਤਾਰ ਕੇ ਜਦੋਂ ਉਹ ਸਪੈਕਸ ਲਾ ਕੇ ਪੰਜਾਬ ਚ ਆਉਣਗੇ, ਦਿੱਲੀ ਚ ਰਹਿਣਗੇ, ਕੀ ਬਣਦਾ ਕੀ ਬਣਾਉਂਦਾ ਫਿਰ ਦੇਖਦੇ ਹਾਂ। ਉੱਦਾਂ ਰਾਘਵ ਚੱਢਾ ਨੂੰ ਮਿਸ ਕਰ ਰਹੇ ਸੀਗੇ ਪੰਜਾਬੀ ਕਿ ਉਹ ਨਾ ਛੇਤੀ ਬੌੜ ਨਾਜਰਾ। ਤਾਂ ਗੱਲ ਇਹ ਆ ਕਿ ਉਹ ਬਾਈ ਅੱਛਾ ਆ ਮੈਂ ਜ਼ਰੂਰੀ ਦੱਸ ਦੇਵਾਂ ਅਬੋਹਰ ਵਾਲੇ ਜੀ, ਇੱਕ ਹੋਰ ਸੱਜਣ ਨੇ ਮੈਨੂੰ ਮੈਂਸ਼ਨ ਕੀਤਾ ਸੀਗਾ, ਕੋਈ ਹਰਪ੍ਰੀਤ ਸਿੰਘ ਜੀ ਮਖੂ ਸਾਹਿਬ ਸੀ, ਉਹ ਮਖੂ ਨਹੀਂ ਜਿਹੜੇ ਜਰਨਲਿਸਟ ਨੇ, ਕੋਈ ਹੋਰ ਸਨ ਵੀਰ ਜੀ, ਉਹਨਾਂ ਨੇ ਮੈਨੂੰ ਮੈਂਸ਼ਨ ਕੀਤਾ ਸੀ ਮੇਰੇ ਪੇਜ ਨੂੰ। ਪਹਿਲੀ ਗੱਲ ਤੇ ਮੈਂ ਸਾਫ਼ ਕਰ ਦੇਵਾਂ ਕਿ ਮੈਂ ਇਸ ਚੈਨਲ ਦਾ EMPLOYEE ਹਾਂ, ਇਸ ਪਰਿਵਾਰ ਦਾ ਹਿੱਸਾ ਹਾਂ। ਦੂਜੀ ਗੱਲ, ਅਸੀਂ ਵਾਰ-ਵਾਰ ਚੇਤਾਵਨੀ ਦਿੱਤੀ ਹੋਈ ਹੈ ਸਰ ਕਿ ਦੇਖੋ, ਸੌਫਟਵੇਅਰ ਨੇ ਅੱਜ ਕੱਲ੍ਹ, ਅਸੀਂ ਕੁਝ ਨਹੀਂ ਕਰਦੇ। ਹੁਣ ਮੈਂ ਬੈਠਾ ਕੀ ਕਰ ਸਕਦਾ ਜੇਕਰ ਤੁਸੀਂ ਮੇਰੇ ਇਸ ਲਾਈਵ ਨੂੰ ਆਪਦੇ ਲਾਈਵ ਤੇ ਕਰਦੇ ਹੋ? ਸੌਫਟਵੇਅਰ ਹੁੰਦੇ ਆ ਜਸਟ, ਤਾਂ ਉਹ ਤੁਹਾਡੇ ਪੇਜ ਤੋਂ ਲਾਈਵ ਹੋ ਜਾਏਗਾ। ਪਰ ਐਸੇ ਸੌਫਟਵੇਅਰ ਹੁੰਦੇ ਨੇ ਅੱਜ ਕੱਲ੍ਹ, ਐਸਾ ਇਹਨਾਂ ਦਾ ਹੈ। ਮੇਰਾ ਖੁਦ ਤੇ ਪਤਾ ਨਹੀਂ ਕਿੰਨੀ ਵਾਰੀ ਕਾਪੀਰਾਈਟ ਆਏ ਆ ਮੇਰੇ ਖੁਦ ਦੇ ਪੇਜ ਤੇ। ਉਹ ਆਟੋਮੈਟਿਕਲੀ ਸੌਫਟਵੇਅਰ ਜਿਹੜੇ ਆ, ਉਹ ਚੱਕ ਲੈਂਦੇ ਆ ਕੰਮ ਨੂੰ। ਠੀਕ ਹੈ ਜੀ? ਜਦੋਂ ਇੱਕ ਵਾਰੀ ਸਟ੍ਰਾਈਕ ਵੱਜ ਗਈ, ਤੁਹਾਡਾ ਪੇਜ ਜਿਹੜਾ ਉਹ ਡੈਮੇਜ ਹੋ ਜਾਏਗਾ। ਅਸੀਂ ਵਾਰ-ਵਾਰ ਕਹਿੰਦੇ ਆ, ਅੱਜ ਵੀ ਮੈਂ ਕਹਿੰਦਾ, ਉਹ ਭਾਈ ਸਾਹਿਬ ਤੱਕ ਵੀ ਮੇਰੀ ਗੱਲ ਪਹੁੰਚਾ ਦੇਣਾ ਕਿ ਅਸੀਂ ਕੁਝ ਨਹੀਂ ਕਰਦੇ ਜੀ। ਅਸੀਂ ਇਕੱਲੇ ਇਕੱਲੇ ਪੇਜ ਤੇ ਥੋੜੀ ਨਿਗਾਹ ਰੱਖਦੇ ਹਾਂ ਕਿਸੇ ਦੇ, ਕੌਣ ਕੀ ਕਰ ਰਿਹਾ। ਇਹ ਸਾਰਾ ਸਿਸਟਮੈਟਿਕਲੀ ਤੁਹਾਨੂੰ ਪਤਾ ਹੀ ਆ। ਮੇਰੇ ਖੁਦ ਦੇ ਪੇਜ, ਮੇਰੇ ਤੇ ਇੱਕ ਦਿਨ ਬਿਨਾਂ ਗੱਲ ਤੋਂ ਹੀ ਕਾਪੀਰਾਈਟ ਆ ਗਿਆ। ਤੁਸੀਂ ਸੋਚੋ, ਮੈਂ ਲਾਈਵ ਕਰ ਰਿਹਾ ਸੀਗਾ, ਆਪਦੇ ਘਰੋਂ ਪੇਜ ਤੋਂ ਲਾਈਵ ਕੀਤਾ। ਜਿੱਦਾਂ ਮੋਦੀ ਸਾਹਿਬ EVM ਬਾਰੇ ਮੈਂ ਗੱਲ ਕੀਤੀ, ਤਾਂ ਤੁਸੀਂ ਸੱਚ ਜਾਣਿਓ ਕਿ ਫੇਸਬੁੱਕ ਵਾਲਿਆਂ ਨੇ ਕਾਪੀਰਾਈਟ ਭੇਜ ਕੇ ਮੇਰਾ ਪੇਜ ਜਿਹੜਾ ਸੀਗਾ ਉਹ ਕਰ ਦਿੱਤਾ, ਨੁਕਸਾਨ ਕਰ ਦਿੱਤਾ। ਸੋ ਮੈਂ ਕਿਹਨੂੰ ਕਵਾਂ? ਉਹ ਭਾਈ ਸਾਹਿਬ ਕਹਿ ਰਿਹਾ ਸੀਗਾ ਕਿ ਮੇਰਾ ਪੇਜ ਮੋਨੀਟਾਈਜ਼ ਨਹੀਂ ਹੈਗਾ ਜੀ, ਇਹ ਵੇਖ ਲਓ, ਪੰਜਾਬ ਬਚਾਉਣ ਦੀ ਗੱਲ ਕਰ। ਪਹਿਲੀ ਗੱਲ, ਅਸੀਂ ਪੰਜਾਬ ਬਚਾਉਣ ਦੀ ਗੱਲ ਨਹੀਂ ਕਰਦੇ, ਅਸੀਂ ਲੀਡਰ ਨਹੀਂ ਹਾਂ। ਪੰਜਾਬ ਬਚਿਆ ਹੋਇਆ। ਅਸੀਂ ਕਹਿੰਦੇ ਹਾਂ ਕਿ ਤੁਸੀਂ ਬਚੋ, ਬਚਾਓ, ਤੁਹਾਡੇ ਤੋਂ ਬਚਾ ਲਈਏ। ਜਿਹੜੇ ਪੋਲੀਟੀਸ਼ੀਅਨ ਹਨ, ਤੁਹਾਡੇ ਤੋਂ ਅਸੀਂ ਬਚਾ ਲਈਏ ਤਾਂ ਬਿਹਤਰ ਹੈ। ਪੰਜਾਬ ਨੂੰ ਕੁਝ ਨਹੀਂ ਹੋਇਆ। ਇਹ ਸਾਰੇ ਪਾਸੇ ਇਸ ਤਰ੍ਹਾਂ ਦੇ ਸੰਕਟ ਹੁੰਦੇ ਆ, ਅਸੀਂ ਉਹਨਾਂ ਦੀ ਗੱਲ ਕਰਦੇ ਹਾਂ। ਪੰਜਾਬ ਬਚਾਉਣ ਵਾਲੇ ਅਸੀਂ ਕੌਣ ਹੁੰਦੇ ਆ ਜੀ? ਤਾਂ ਗੱਲ ਇਹ ਆ ਕਿ ਠੀਕ ਹੈ, ਅਸੀਂ ਮਿਹਨਤ ਕਰਦੇ ਹਾਂ ਤੇ ਮਿਹਨਤ ਦਾ ਅਸੀਂ ਆਪਦਾ ਫਲ ਵੀ ਲੈਂਦੇ ਹਾਂ, ਪੈਸਾ ਵੀ ਲੈਂਦੇ ਹਾਂ, ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਅਖੇ ਇੱਕ ਪਾਸੇ ਪੰਜਾਬ ਬਚਾਉਣ ਦੀ ਗੱਲ ਕਰਦੇ ਨੇ ਤੇ ਦੂਜੇ ਪਾਸੇ ਪੈਸੇ ਲਈ ਆ ਸਭ ਕੁਝ। ਹਜ਼ੂਰ, ਤੁਸੀਂ ਕਿਸੇ ਦਾ ਕੰਟੈਂਟ ਕੱਟ ਕੇ ਪਾਓਗੇ, ਇਹ ਬਿਲਕੁਲ ਕਾਪੀਰਾਈਟ ਹੈ। ਅਸੀਂ ਵਾਰ-ਵਾਰ ਬੇਨਤੀ ਕਰਦੇ ਹਾਂ ਕਿ ਅੱਜ ਕੱਲ ਆਟੋਮੈਟਿਕਲੀ ਸਟ੍ਰਾਈਕ ਵੱਜ ਜਾਂਦੀ ਆ। ਸੌਫਟਵੇਅਰ ਆ, ਫੇਸਬੁੱਕ ਕੋਲ ਵੀ ਆ, ਚੈਨਲਾਂ ਕੋਲ ਵੀ ਆ, ਸਾਰਿਆਂ ਕੋਲ ਵੀ ਆ। ਮੇਰੇ ਤੇ ਤਾਂ ਨਜਾਇਜ਼ ਹੀ ਵੱਜ ਗਈ। ਤੁਸੀਂ ਸੋਚੋ, ਮੈਂ ਆਪਣੇ ਕਮਰੇ 'ਚੋਂ ਬੈਠ ਕੇ ਲਾਈਵ ਕਰ ਰਿਹਾ ਤੇ ਮੇਰੇ ਤੇ ਕਿਵੇਂ ਸਟ੍ਰਾਈਕ ਰੇਟ ਵੱਜੂਗੀ? ਤਾਂ ਮੇਰੇ ਤੇ ਵੀ ਸਟ੍ਰਾਈਕ ਵੱਜ ਗਈ। ਤਾਂ ਗੱਲ ਇਹ ਆ ਕਿ ਮੇਰੀ ਗੁਜ਼ਾਰਿਸ਼ ਤੁਹਾਨੂੰ ਹੱਥ ਬੰਨ੍ਹ ਕੇ ਆ, ਜਿਹੜੀ ਵੀ ਚੀਜ਼ ਤੁਸੀਂ ਇਸਤੇਮਾਲ ਕਰਨੀ, ਉਹਨੂੰ ਕੱਟੋ ਨਾ, ਉਹਨੂੰ ਐਜ਼ it share ਕਰ ਦਿਓ, ਆਪਣਾ ਉੱਤੇ ਓਪੀਨੀਅਨ ਲਿਖ ਦਿਓ, ਆਪਣਾ ਉੱਤੇ ਓਪੀਨੀਅਨ ਲਿਖ ਦਿਓ। ਜੇ ਤੁਸੀਂ ਸਾਡੇ ਨਾਲ ਸਹਿਮਤ ਨਹੀਂ, ਆਲੋਚਨਾ ਵੀ ਕਰਨੀ ਹੈ, ਕੋਈ ਗੱਲ ਨਹੀਂ ਹੈ, ਕੋਈ ਗੱਲ ਨਹੀਂ ਹੈ, don't worry, ਕੋਈ ਚੱਕਰ ਹੀ ਨਹੀਂ ਹੈਗਾ।
ਅਸੀਂ ਮਤਲਬ ਕਿ ਉਹਦੇ ਵਾਸਤੇ ਵੀ ਤਿਆਰ ਹਾਂ। ਜੇ ਤੁਸੀਂ ਆਲੋਚਨਾ ਕਰਕੇ, ਕਈ ਸਾਨੂੰ ਟਰੋਲ ਕਰਦੇ ਆ, ਤਾਂ ਅਸੀਂ ਉਹਨਾਂ ਦੇ ਕਿਹੜਾ ਕੋਈ ਗਿੱਟੇ ਤੇ ਕੋਈ ਡਾਂਗ ਮਾਰਦੇ ਨੇ, ਗੰਡਾਸੀ ਮਾਰਦੇ ਨੇ। ਸੋ ਜਿਹੜੀ ਚੀਜ਼ ਤੁਹਾਨੂੰ ਚਾਹੀਦੀ ਆ, ਤੁਸੀਂ ਉਹਨਾਂ ਜਿਹੜਾ ਕਲਿੱਪ ਆ ਜਾਂਦਾ ਫੇਸਬੁੱਕ ਤੇ, ਉਹ ਕਲਿੱਪ ਨੂੰ ਚੱਕ ਕੇ ਸ਼ੇਅਰ ਕਰ ਦਿਓ। ਸੋ ਇਹ ਗੱਲ ਨਾ ਕਰਿਆ ਕਰੋ। ਇੱਕ ਤੇ ਗਲਤੀ ਤੁਹਾਡੀ ਹੁੰਦੀ ਹੈ, ਇੱਕ ਉਲਟਾ ਤੁਸੀਂ ਸਾਨੂੰ ਦੱਸਦੇ ਹੋ ਕਿ ਪੈਸੇ ਲਈ ਇਸ ਤਰ੍ਹਾਂ। ਬਿਲਕੁਲ ਅਸੀਂ ਪੈਸੇ ਲਈ ਕੰਮ ਕਰਦੇ ਹਾਂ। ਸਾਡੀ ਮੈਨੇਜਮੈਂਟ ਲੱਖਾਂ ਰੁਪਏ ਦਾ ਬਜਟ ਰੱਖਦੀ ਹੈ ਮਹੀਨੇ ਦਾ, ਤਾਂ ਉਹ ਚਾਹੇਗੀ ਨਾ ਕਿ YouTube ਤੋਂ ਕੁਛ ਨਾ ਕੁਛ ਅਰਨ ਹੋਵੇ, ਤਦੇ ਹੀ ਸਾਡੇ ਘਰ ਚੱਲਣਗੇ, ਸਾਡੇ ਬੱਚੇ ਤਦੇ ਹੀ ਰੋਟੀ ਖਾਣਗੇ ਯਾਰ। ਤੁਹਾਡੇ ਤਾਂ ਬਿਜ਼ਨਸ ਹੋਰ ਹੋ ਸਕਦੇ ਆ, ਕਾਰੋਬਾਰ ਹੋ ਸਕਦੇ, ਹੋ ਸਕਦਾ ਜ਼ਮੀਨ ਦੱਥਾ ਚੰਗਾ ਹੋਵੇ, ਪਰ ਵੀਰੇ ਅਸੀਂ ਤੇ ਰੋਟੀ ਇੱਥੋਂ ਖਾਣੀ ਹੈ ਨਾ, EMPLOYEE ਜਿੰਨੇ ਅਸੀਂ। ਤਾਂ ਦੇਖ ਲਓ ਸਾਡੀ ਟੀਮ ਕਿੰਨੀ ਹੈਗਾ, ਸਾਡੇ ਕਿੰਨੇ ਬਾਲ ਬੱਚੇ ਆ। ਤੋ ਇਹ ਚੀਜ਼ ਹੁੰਦੀ ਹੈ। ਥੋੜਾ ਜਿਹਾ ਮੈਂ ਫੇਰ ਅੱਜ ਕਹਿ ਦੇਵਾਂ ਕਿ ਬ੍ਰਦਰ, ਕਦੇ ਵੀ ਕਿਸੇ ਦੀ ਚੀਜ਼ ਕੱਟ ਕੇ ਨਾ ਵਰਤੋ। ਤੁਸੀਂ ਮੋਨੇਟਾਈਜ਼ ਕਰਾਇਆ ਜਾਂ ਮੋਨੇਟਾਈਜ਼ ਨਹੀਂ ਕਰਾਇਆ, ਡਸਨਟ ਮੈਟਰ, ਪਰ ਉਹ ਅੱਜ ਕੱਲ ਇਹੋ ਜਿਹੇ ਸੌਫਟਵੇਅਰ ਰੱਖੀ ਬੈਠੇ ਆ ਕਿ ਨਾਲ ਦੀ ਨਾਲ ਹੀ ਚੱਕ ਦਿੰਦੇ ਆ। ਖੈਰ, ਇਹ ਮੈਂ ਚੰਗਾ ਕੀਤਾ ਤੁਹਾਨੂੰ ਦੱਸ ਵੀ ਦਿੱਤਾ ਤੇ ਚੰਗਾ ਕੀਤਾ ਤੁਸੀਂ ਇਹ ਪੁੱਛ ਵੀ ਲਿਆ। ਹਾਂਜੀ ਹਾਂਜੀ, ਮਨਦੀਪ ਸਿੰਘ ਜੀ, ਬਿਲਕੁਲ, ਇਹ ਤਾਂ ਕੰਧ ਤੇ ਲੱਗੀ ਫੋਟੋ ਜਾਂ ਆਵਾਜ਼ ਕਰਕੇ ਵੀ ਕਾਪੀਰਾਈਟ ਲਾ ਸਕਦੇ, ਬਿਲਕੁਲ। ਉਹ ਸਾਡੇ ਤੇ ਲਾਂਭਾ ਦੇਈ ਜਾਂਦਾ ਸੀ ਉਹ ਸੱਜਣ। ਚਲੋ ਕੋਈ ਗੱਲ ਨਹੀਂ ਹੈ, ਕੋਈ ਗੱਲ ਨਹੀਂ, ਭਲਾ ਹੋਵੇ, ਪਰ ਥੋੜਾ ਜੇ ਪੇਜ ਚਲਾਉਂਦੇ ਆ ਤੇ ਥੋੜਾ ਗਿਆਨ ਵੀ ਰੱਖੋ ਇਹਨਾਂ ਚੀਜ਼ਾਂ ਦਾ। ਬੱਚੇ ਨਹੀਂ, ਘਰ ਨਹੀਂ, ਅਸੀਂ ਕਿੱਥੋਂ ਘਰ ਚਲਾਉਣਾ? ਬਹੁਤ ਮਾੜੀ ਗੱਲ ਹੈ ਲੋਕਾਂ ਦੀ, ਉਹਨਾਂ ਦੇ ਹੱਕ ਨੇ, ਕਰ ਸਕਦੇ ਨਹੀਂ ਜੀ। ਅਸੀਂ ਛੇਤੀ ਕਿੱਥੇ ਚਾਹੁੰਦੇ ਵੀ ਜਾਵੇ। ਗੱਲ ਇਹ ਆ ਕਿ ਇਸ ਤਰ੍ਹਾਂ ਨਾ ਕਰੋ ਨਾ। ਅਸੀਂ ਮਿਹਨਤ ਕਰਦੇ ਆ, ਮਤਲਬ ਕਿ ਹੁਣ ਨੋਟਿਸ ਆਉਂਦਾ ਹੈ ਜਾਂ ਧਮਕੀ ਆਉਂਦੀ ਹੈ ਤਾਂ ਸਾਨੂੰ ਆਉਂਦੀ ਹੈ, ਕੋਈ ਲਾਂਭਾ ਦਿੰਦਾ ਉਹ ਸਾਨੂੰ ਦਿੰਦਾ ਸਿੱਧਾ। ਤੁਹਾਨੂੰ ਨਹੀਂ ਪਤਾ ਰਾਤ ਨੂੰ 12-12 ਵਜੇ ਤੱਕ ਵੀ ਕਈ ਵਾਰ ਗੱਲ ਕਰਨੀ ਪੈਂਦੀ ਹੈ, ਗੱਲਾਂ ਸੁਣਨੀਆਂ ਪੈਂਦੀਆਂ ਨੇ ਕਿ ਹਾਂ ਬਾਈ, ਅਗਲਾ ਕਹਿੰਦਾ ਗੱਲ ਕਰ ਬਾਈ। ਸੋ ਇਸ ਵਾਸਤੇ ਉਹ ਚਲੋ ਸਾਡਾ ਫਰਜ਼ ਹੈ, ਅਸੀਂ ਉਸ ਕੰਮ ਵਾਸਤੇ ਪੈਸੇ ਲੈਂਦੇ ਹਾਂ, ਉਹਦੇ ਵਾਸਤੇ ਤਿਆਰ ਹਾਂ, ਪ੍ਰੈਸ਼ਰ ਹੈਂਡਲ ਕਰਨੇ ਪੈਂਦੇ। ਪਰ ਇਹ ਮੈਂ ਗੁਜ਼ਾਰਿਸ਼ ਕਰੂੰਗਾ ਕਿ ਜਿਹੜੀ ਵੀ ਚੀਜ਼ ਤੁਹਾਨੂੰ ਚੰਗੀ ਲੱਗਦੀ ਹੈ, ਆਪਦੇ ਓਪੀਨੀਅਨ ਸਹਿਤ ਉਹਨੂੰ ਸ਼ੇਅਰ ਕਰ ਦਿਆ ਕਰੋ। ਕਲਿੱਪ ਆ ਜਾਂਦੀ ਹੈ ਆਪਣੀ ਫੇਸਬੁੱਕ ਤੇ।